ਪਿਆਰੀ ਸਾਧ ਸੰਗਤ ਜੀ ਅੱਜ ਅਸੀਂ ਗੱਲ ਕਰਾਂਗੇ ਭਾਈ ਮੋਤੀराम ਮਹਿਰਾ ਜੀ ਦੀ ਇਹ ਸੂਰਮਾ ਵਜ਼ੀਰ ਖਾਨ ਦੇ ਲੰਗਰ ਵਿੱਚ ਸਰਹੰਦ ਵਿਖੇ ਨੌਕਰੀ ਕਰਦਾ ਸੀ Hindu ਕੈਦੀਆਂ ਨੂੰ ਲੰਗਰ ਛਕਾਉਣ ਦੀ ਇਸ ਦੀ ਜ਼ਿੰਮੇਵਾਰੀ ਸੀ ਇਸ ਦਾ ਪਰਿਵਾਰ ਗੁਰੂ ਘਰ ਦਾ ਸ਼ਰਧਾਲੂ ਸੀ ਜਦੋਂ ਭਾਈ ਮੋਤੀराम ਮਹਿਰਾ ਜੀ ਨੂੰ ਪਤਾ ਲੱਗਾ ਕਿ ਮਾਤਾ ਗੁਜਰਕੌਰ ਅਤੇ ਛੋਟੇ ਸਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਠੰਡੇ ਬੁਰਜ ਵਿੱਚ ਕੈਦ ਕੀਤਾ ਹੋਇਆ ਹੈ ਤਾਂ ਉਹ ਖਾਣਾ ਲੈ ਕੇ ਠੰਡੇ ਬੁਰਜ ਵਿੱਚ ਪਹੁੰਚੀ ਅਤੇ ਮਾਤਾ ਜੀ ਅਤੇ ਸਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਸ਼ਗਨ ਦੀ ਬੇਨਤੀ ਕੀਤੀ ਪਰ ਮਾਤਾ ਗੁਜਰ گور ਜੀ ਨੇ ਕਿਹਾ ਕਿ ਮੋਤੀराम ਜੀ ਤੁਹਾਡੀ ਸੇਵਾ ਕਬੂਲ ਹੈ ਪਰ ਮੁਗਲਾਂ ਦੀ ਰਸੋਈ ਦਾ ਬਣਿਆ ਖਾਣਾ ਉਹਨਾਂ ਨੇ ਨਹੀਂ ਖਾਣਾ ਇਹ ਸੁਣ ਕੇ ਬਾਬਾ ਮੋਤੀराम ਮਹਾਰਾਜ ਜੀ ਬਹੁਤ ਜ਼ਿਆਦਾ ਉਦਾਸ ਹੋਏ ਅਤੇ ਉਦਾਸੀ ਦੇ ਆਲਮ ਵਿੱਚ ਆਪਣੇ ਘਰ ਪਹੁੰਚੇ ਉਨਾ ਦੀ 70 ਸਾਲਾਂ ਬਜ਼ੁਰਗ ਮਾਤਾ ਲੱਦੋ ਜੀ ਅਤੇ ਪਤਨੀ ਭੋਲੀ ਜੀ ਨੇ ਨਿਰਾਸ਼ ਹੋਣ ਦਾ ਕਾਰਨ ਪੁੱਛਿਆ ਤਾਂ ਬਾਬਾ ਮੋਤੀराम ਮਹਿਰਾ ਜੀ ਨੇ ਦੱਸਿਆ ਕਿ ਸ੍ਰੀ ਗੁਰੂ ਗੋਬੀ ਸਿੰਘ ਜੀ ਦੇ ਮਾਤਾ ਗੁਜਰਕੌਰ ਅਤੇ ਛੋਟੇ ਸਹਿਬਜ਼ਾਦੇ ਸੂਬੇ ਨੇ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖੇ ਹਨ ਜਿਨ੍ਹਾਂ ਨੇ ਮੁਗਲਾਂ ਦੀ ਰਸੋਈ ਦਾ ਖਾਣਾ ਖਾਣ ਤੋਂ ਨਾ ਕਰ ਦਿੱਤੀ ਹੈ ਉਹ ਕਈ ਦਿਨਾਂ ਤੋਂ ਭੁੱਖੇ ਪਿਆਸੇ ਹਨ ਉਨਾ ਕੋਲ ਠੰਡ ਤੋਂ ਬਚਣ ਲਈ ਕੋਈ ਕੱਪੜਾ ਨਹੀਂ ਹੈ ਇਹ ਦਰਦ ਭਰੀ ਦਾਸਤਾਨ ਸੁਣ ਕੇ ਉਹਨਾਂ ਦੀ ਮਾਤਾ ਅਤੇ ਪਤਨੀ ਨੇ ਕਿਹਾ ਕਿ ਸਾਨੂੰ ਗੁਰੂ ਸਾਹਿਬ ਦੇ ਪਰਿਵਾਰ ਦੀ ਜ਼ਰੂਰ ਹੀ ਸੇਵਾ ਕਰਨੀ ਚਾਹੀਦੀ ਹੈ ਭਾਵੇਂ ਕਿ ਵਜ਼ੀਰ ਖਾਨ ਨੇ ਇਹ ਐਲਾਨ ਕੀਤਾ ਹੋਇਆ ਹੈ ਕਿ ਜੋ ਵੀ ਕੋਈ ਗੁਰੂ ਜੀ ਦੇ ਪਰਿਵਾਰ ਦੀ ਮਦਦ ਕਰੇਗਾ ਉਸ ਨੂੰ ਪਰਿਵਾਰ ਸਮੇਤ ਕੋਲੂ ਵਿੱਚ ਪੀੜ ਦਿੱਤਾ ਜਾਏਗਾ ਤਿੰਨਾਂ ਨੇ ਸਲਾਹ ਕਰਕੇ ਬਾਬਾ ਮੋਤੀਰਾਮ ਮਹਾਰਾਜੀ ਨੂੰ ਦੁੱਧ ਦਾ ਗੜਵਾ ਭਰ ਕੇ ਦੇ ਦਿੱਤਾ ਅਤੇ ਕਿਹਾ ਕਿ ਜਾ ਕੇ ਗਰਮ ਗਰਮ ਦੁੱਧ ਮਾਤਾ ਜੀ ਅਤੇ ਗੁਰੂ ਦੇ ਲਾਲਾਂ ਨੂੰ ਛਕਾ ਕੇ ਆਓ ਜਦੋਂ ਬਾਬਾ ਮੋਤੀਰਾਮ ਮਹਾਰਾਜੀ ਦੁੱਧ ਦਾ ਗੜਵਾ ਲੈ ਕੇ ਬੁਰਜ ਵੱਲ ਤੁਰੇ ਤਾਂ ਉਹਨਾਂ ਦੀ ਧਰਮ ਪਤਨੀ ਨੇ ਆਪਣੇ ਗਹਿਣੇ ਉਤਾਰ ਕੇ ਦੇ ਦਿੱਤੇ ਤਾਂ ਜੋ ਪਹਿਰੇਦਾਰ ਰੋਕਣਗੀ ਤਾਂ ਉਹਨਾਂ ਨੂੰ ਰਿਸ਼ਵਤ ਦੇ ਕੇ ਅੱਗੇ ਲੰਘ ਜਾਇਓ ਬਾਬਾ ਜੀ ਜਦੋਂ ਦੂਦ ਲੈ ਕੇ ਠੰਡੇ ਬੁਰਜ ਕੋਲ ਪਹੁੰਚੇ ਤਾਂ ਪਹਿਰੇਦਾਰਾਂ ਨੇ ਰੋਕ ਲਿਆ ਤਾਂ ਬਾਬਾ ਮੋਤੀराम ਮਹਾਰਾਜੀ ਨੇ ਉਸ ਨੂੰ ਗਹਿਣੀ ਰਿਸ਼ਵ ਤੋਂ ਜੋਂ ਦੇ ਦਿੱਤੀ ਤਾਂ ਪਹਿਰੇਦਾਰਾਂ ਨੇ ਪੁੱਛਿਆ ਤੈਨੂੰ ਡਰ ਨਹੀਂ ਆਉਂਦਾ ਸੂਬਾ ਸਰਹੰਦ ਨੇ ਐਲਾਨ ਕੀਤਾ ਹੋਇਆ ਹੈ ਕਿ ਜਿਹੜਾ ਕੋਈ ਗੁਰੂ ਪਰਿਵਾਰ ਦੀ ਮਦਦ ਕਰੇਗਾ ਉਸ ਨੂੰ ਪਰਿਵਾਰ ਸਮੇਤ ਕੋਲੂ ਵਿੱਚ ਪੀੜ ਦਿੱਤਾ ਜਾਏਗਾ ਤਾਂ ਬਾਬਾ ਮੋਤੀराम ਮਹਾਰਾਜੀ ਨੇ ਉੱਤਰ ਦਿੱਤਾ ਕਿ ਗੁਰੂ ਦੀ ਖੁਸ਼ੀ ਪ੍ਰਾਪਤ ਕਰਨ ਲਈ ਅਤੇ ਜ਼ੁਲਮ ਦੇ ਵਿਰੁੱਧ ਡਟਣ ਲਈ ਸਾਨੂੰ ਮੌਤ ਵੀ ਕਬੂਲ ਹੈ ਪੈਰੇਦਾਰਾਂ ਨੇ ਰਿਸ਼ਵਤ ਲੈ ਕੇ ਅੱਗੇ ਲੰਘ ਜਾਣ ਦਿੱਤਾ ਜਦੋਂ ਮਾਤਾ ਗੁਜਰਕੌਰ ਅਤੇ ਸਹਿਬਜ਼ਾਦੀਆਂ ਨੂੰ ਕੜਾਕੇ ਦੀ ਠੰਡ ਵਿੱਚ ਗਰਮ-ਗਰਮ ਦੁੱਧ ਪਿਲਾਇਆ ਤਾਂ ਮਾਤਾ ਗੁਜਰਕੌਰ ਨੇ ਅਨੇਕਾਂ ਸ਼ੀਸ਼ਾ ਦਿੱਤੀਆਂ ਪਾਬਾ ਮੋਤੀराम ਮਹਾਰਾਜੀ ਤਿੰਨ ਰਾਤਾਂ ਇਸੇ ਤਰ੍ਹਾਂ ਹੀ ਠੰਡੇ ਬੁਰਜ ਵਿੱਚ ਪਹੁੰਚ ਕੇ ਦੁੱਧ ਅਤੇ ਪ੍ਰਸ਼ਾਦੇ ਦੀ ਸੇਵਾ ਕਰਦੇ ਰਹੇ ਇਸੇ ਨੇ ਖੂਬ ਲਿਖਿਆ ਹੈ ਧੰਨ ਮੋਤੀ ਜਿਨ ਨੂੰ ਪੁੰਨ ਕਮਾਇਆ ਗੁਰ ਲਾਲਾ ਤਾਂ ਹੀ ਦੁੱਧ ਪਲਾਇਆ ਉਸ ਤੋਂ ਬਾਅਦ ਜਦੋਂ ਸਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ ਤਾਂ ਬਾਬਾ ਮੋਤੀराम ਮਹਾਰਾਜੀ ਨੇ ਦੀਵਾਨ ਟੋਡਰਮਲ ਨਾਲ ਸਲਾਹ ਕਰਕੇ ਨਾਮੀ ਲੱਕੜਹਾਰੇ ਕੋਲੋਂ ਚੰਦਨ ਦੀ ਲੱਕੜਾਂ ਦਾ ਗੱਡਾ ਭਰ ਕੇ ਲੱਕੜਾਂ ਖਰੀਦ ਕੇ ਲਿਆਂਦੀਆਂ ਅਤੇ ਆਪਣੇ ਹੱਥਾਂ ਨਾਲ ਚੀਖਾ ਚੀਣ ਕੇ ਦੀਵਾਨ ਟੋਡਰ ਮੱਲ ਨਾਲ ਮਿਲ ਕੇ ਮਾਤਾ ਗੁਜਰਕੌਰ ਅਤੇ ਦੋਹਾਂ ਸਹਿਬਜ਼ਾਦੀਆਂ ਦਾ ਸੰਸਕਾਰ ਕੀਤਾ ਇਹ ਸਾਰੀ ਸੇਵਾ ਤਾਂ ਭਾਵੇਂ ਗੁਪਤ ਹੀ ਰਹਿੰਦੀ ਅਤੇ ਸਾਰੇ ਵਰਤਾਰੇ ਤੋਂ ਪਰਦਾ ਨਾ ਹੀ ਉੱਠਦਾ ਪਰ ਗੰਗੂ ਬ੍ਰਹਮਰ ਦਾ ਭਰਾ ਜਿਸ ਦਾ ਨਾਮ ਪੰਮਾ ਸੀ ਉਹ ਵੀ ਬਾਬਾ ਮੋਤੀ RAM ਨਾਲ ਰਸੋਈ ਵਿੱਚ ਕੰਮ ਕਰਦਾ ਸੀ ਉਸ ਨੇ ਹੀ ਵਜ਼ੀਰ ਖਾਨ ਨੂੰ ਚੁਗਲੀ ਲਾਈ ਕਿ ਬਾਬਾ ਮੋਤੀ RAM ਮਹਾਰਾਜੀ ਨੇ ਹਕੂਮਤ ਵੱਲੋਂ ਬਾਗੀ ਕਰਾਰ ਦਿੱਤੇ ਗੁਰੂ ਪਰਿਵਾਰ ਦੀ ਸੇਵਾ ਕੀਤੀ ਹੈ ਜਦੋਂ ਪੰਮੇ ਨੇ ਚੁਗਲੀ ਲਾਈ ਤਾਂ ਵਜ਼ੀਰ ਖਾਨ ਨੇ ਹੁਕਮ ਕੀਤਾ ਕਿ ਬਾਬਾ ਮੋਤੀराम ਮਹਾਰਾਜ ਜੀ ਨੂੰ ਬੰਨ ਕੇ ਪੇਸ਼ ਕੀਤਾ ਜਾਵੇ ਸਿਪਾਈ ਅਮਲ ਕਰਦਿਆਂ ਤੁਰੰਤ ਬਾਬਾ ਮੋਤੀराम ਜੀ ਨੂੰ ਫੜ ਕੇ ਵਜ਼ੀਰ ਖਾਨ ਦੇ ਸਾਹਮਣੇ ਲੈ ਆਏ ਵਜ਼ੀਰ ਖਾਨ ਨੇ ਕ੍ਰੋਧ ਨਾਲ ਅੱਗ ਬਬੂਲਾ ਹੋ ਕੇ ਦਰਜ ਕੇ ਪੁੱਛਿਆ ਕਿ ਮੋਤੀराम ਤੇਰੀ ਸ਼ਿਕਾਇਤ ਆਈ ਹੈ ਕਿ ਤੂੰ ਵੀ ਸਿੱਖ ਹੈਂ ਕਿ ਇਹ ਸਚਾਈ ਹੈ ਬਾਬਾ ਮੋਤੀराम ਮਹਿਰਾ ਜੀ ਨੇ ਕਿਹਾ ਜੀ ਇਹ ਸਚਾਈ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਰਧਾਲੂ ਹਾਂ ਅਤੇ ਮੇਰੇ ਪਿਤਾ ਜੀ ਵੀ ਰਸਦ ਦਾ ਗੱਡਾ ਲੈ ਕੇ ਅਨੰਦਪੁਰ ਸਾਹਿਬ ਗਏ ਸਨ ਅਤੇ ਉੱਥੇ ਬੰਦੀ ਹੋਣ ਕਰਕੇ ਅੰਦਰ ਹੀ ਰਹੇ ਅਤੇ ਅੰਮ੍ਰਿਤ ਛਕ ਕੇ ਹਰਾ RAM ਤੋਂ ਹਰਾ ਸਿੰਘ ਸੱਜ ਗਏ ਅਤੇ ਫਿਰ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਇਹ ਸੁਣ ਕੇ ਸੂਬੇ ਦਾ ਗੁੱਸਾ ਹੋਰ ਭੜਕ ਗਿਆ ਉਸਨੇ ਪੁੱਛਿਆ ਤੂੰ ਮਾਤਾ ਗੁਜਰਕੌਰ ਅਤੇ ਸਹਿਬਜ਼ਾਦਿਆਂ ਦੀ ਦੁੱਧ ਅਤੇ ਰੋਟੀ ਪਾਣੀ ਨਾਲ ਚੋਰੀ ਛਿਪੇ ਸੇਵਾ ਕੀਤੀ ਹੈ ਬਾਬਾ ਮੋਤੀराम ਮਹਰਾਜੀ ਨੇ ਕਿਹਾ ਜੀ ਮੈਂ ਤਿੰਨ ਦਿਨ ਦੋਵੇਂ ਵੇਲੇ ਗਰਮ ਦੁੱਧ ਦੀ ਸੇਵਾ ਕੀਤੀ ਹੈ ਸੂਬੇ ਨੇ ਕਿਹਾ ਤੈਨੂੰ ਪਤਾ ਹੈ ਹਕੂਮਤ ਵੱਲੋਂ ਬਾਗੀਆਂ ਦੀ ਸੇਵਾ ਕਰਨ ਵਾਲੇ ਨੂੰ ਪਰਿਵਾਰ ਸਮੇਤ ਕੋਲੂ ਵਿੱਚ ਪੀੜ ਕੇ ਕਤਲ ਕਰਨ ਦੀ ਸਜ਼ਾ ਸੁਣਾਈ ਹੋਈ ਹੈ। ਬਾਬਾ ਮੋਤੀराम ਜੀ ਨੇ ਕਿਹਾ ਹਾਂ ਮੈਨੂੰ ਪਤਾ ਹੈ। ਉਸ ਤੋਂ ਬਾਅਦ ਸੁਬੇ ਨੇ ਕ੍ਰੋਧ ਵਿੱਚ ਆ ਕੇ ਕਿਹਾ ਜਾਂ ਤਾਂ ਮੁਸਲਮਾਨ ਹੋ ਜਾ ਨਹੀਂ ਤਾਂ ਪਰਿਵਾਰ ਸਮੇਤ ਕੋਲੂ ਵਿੱਚ ਪੀੜ ਦਿੱਤਾ ਜਾਏਗਾ। ਬਾਬਾ ਮੋਤੀराम ਮਹਿਰਾ ਜੀ ਨੇ ਕਿਹਾ ਮੈਨੂੰ ਮੌਤ ਦਾ ਡਰ ਨਹੀਂ। ਜੇ ਗੁਰੂ ਦੇ ਲਾਲ 7 ਅਤੇ 9 ਸਾਲ ਦੀ ਉਮਰ ਵਿੱਚ ਤੇਰੇ ਡਰਾਵੇ ਨਾਲ ਮੁਸਲਮਾਨ ਨਹੀਂ ਹੋਏ ਤਾਂ ਮੈਂ ਤਾਂ ਜਵਾਨ ਮਰਦ ਹਾਂ। ਮੇਰੇ ਤੇ ਤੇਰਾ ਕੀ ਅਸਰ ਹੋਣਾ ਹੈ ਉੱਤਰ ਸੁਣਦਿਆਂ ਸੂਬੇ ਨੇ ਹੁਕਮ ਦਿੱਤਾ ਕਿਸ ਦਾ ਪਰਿਵਾਰ ਬਨ ਕੇ ਲਿਆਓ ਅਤੇ ਕੋਹਲੂ ਵਿੱਚ ਪੀੜ ਕੇ ਕਤਲ ਕਰ ਦਿੱਤਾ ਜਾਵੇ ਹੁਕਮ ਦੀ ਤਾਮਿਲ ਹੋਈ ਬਾਬਾ ਮੋਤੀराम ਮਹਾਰਾਜੀ ਦਾ 7 ਸਾਲ ਦਾ ਲੜਕਾ ਨਰੈਣਾ ਪਤਨੀ ਭੋਲੀ ਅਤੇ ਮਾਤਾ ਲੱਧੋ ਜੀ ਨੂੰ ਬਨ ਕੇ ਲੈ ਆਂਦਾ ਅਤੇ ਸਰੰਦ ਦੇ ਤੇਲੀਏ ਵਿੱਚ ਕੋਹਲੂ ਦੇ ਕੋਲ ਖੜਾ ਕਰ ਦਿੱਤਾ ਫਿਰ ਵਜੀਰ ਕਾਨੇ ਕਿਹਾ ਕਿ ਇੱਕ ਇੱਕ ਕਰਕੇ ਸਾਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਕਤਲ ਕਰ ਦਿੱਤਾ ਜਾਏ ਜਲਾਦਾ ਨੇ ਸਭ ਤੋਂ ਪਹਿਲਾਂ ਬਾਬਾ ਮੋਤੀराम ਮਹਾਰਾਜੀ ਦੇ 7 ਸਾਲਾ ਪੁੱਤਰ ਨਰੈਣੇ ਨੂੰ ਪੈਰਾਂ ਵਾਲੇ ਪਾਸੇ ਤੋਂ ਕੋਹਲੂ ਵਿੱਚ ਧੱਕ ਦਿੱਤਾ ਜਿਸ ਦੀਆਂ ਚਿੰਕਾਂ ਪੁਕਾਰਾਂ ਸੁਣ ਕੇ ਲੋਕ ਤਰਾਤਰ ਕਰ ਉੱਠੇ ਫਿਰ 70 ਸਾਲਾ ਮਾਤਾ ਅਤੇ ਫਿਰ ਉਹਨਾਂ ਦੀ ਪਤਨੀ ਨੂੰ ਕੋਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਅਤੇ ਅਖੀਰ ਬਾਬਾ ਮੋਤੀराम ਮਹਾਰਾਜੀ ਨੂੰ ਇੱਕ ਵਾਰੀ ਫਿਰ ਮੁਸਲਮਾਨ ਹੋਣ ਲਈ ਕਿਹਾ ਪਰ ਉਹਨਾਂ ਨੇ ਸਖਤ ਸ਼ਬਦਾਂ ਵਿੱਚ ਇਨਕਾਰ ਕਰਨ ਤੇ ਉਹਨਾਂ ਨੂੰ ਵੀ ਕੋਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਸੋ ਇਸ ਤਰ੍ਹਾਂ ਗੁਰੂ ਦਾ ਸਿੱਖ ਬਾਬਾ ਮੋਤੀराम ਮਹਾਰਾਜੀ ਆਪਣੇ ਪਰਿਵਾਰ ਸਮੇਤ ਸ਼ਹੀਦੀ ਜਾਮਾ ਪੀ ਕੇ ਅਮਰ ਹੋ ਗਿਆ ਇਹ ਕੁਰਬਾਨੀ ਕੋਈ ਛੋਟੀ ਨਹੀਂ ਪਰ ਬਹੁਤੇ ਸਿੱਖ ਇਸ ਤੋਂ ਨਾ ਵਾفق ਹਨ ਸਾਡਾ ਫਰਜ਼ ਬੰਦਾ ਹੈ ਕਿ ਛੇਦੀ ਸਾਕੀ ਨੂੰ ਯਾਦ ਕਰਦਿਆਂ ਹਰ ਉਸ ਸ਼ਖਸ ਨੂੰ ਯਾਦ ਕਰੀਏ ਜਿਸ ਨੇ ਇਨੀ ਦਿਨੀ ਗੁਰੂ ਪਰਿਵਾਰ ਲਈ ਹਾਏ ਦਾ ਨਾਰਾ ਮਾਰਿਆ